ਸਮੇਂ ਦੀ ਵੱਡੀ ਅਪਡੇਟ ਗੁਰਦਾਸਪੁਰ ਤੋਂ ਆ ਰਹੀ ਹੈ ਸਾਹਮਣੇ ਦੱਸ ਦਈਏ ਗੁਰਦਾਸਪੁਰ ਦੇ ਵਿੱਚ ਕੋਈ ਸ਼ਰਾਰਤੀ ਹਮਸਫਰ ਕਿਸੇ ਵੀ ਘਟਨਾ ਨੂੰ ਅੰਜਾਮ ਨਾ ਦੇ ਸਕੇ ਇਸ ਕਰਕੇ ਗੁਰਦਾਸਪੁਰ ਦੇ ਵਿੱਚ 35 ਦੇ ਕਰੀਬ ਨਾਕੇ ਬੰਦੀ ਜੜੇ ਨੇ ਉਹ ਨਾਕੇ ਬੰਦੀਆਂ ਜੜੀਆਂ ਨੇ ਉਹ ਕੀਤੀਆਂ ਗਈਆਂ ਨੇ ਜ਼ਿਲ੍ਹੇ ਨੂੰ ਜਿਹੜਾ ਸੀਲਿੰਗ ਕੀਤਾ ਗਿਆ ਹੈ ਜ਼ਿਲ੍ਹੇ ਦੀ ਤੇ ਇਸ ਮੌਕੇ ਤੇ ਐਸਐਸਪੀ ਗੁਰਦਾਸਪੁਰ ਦੇ ਵੱਲੋਂ ਖੁਦ ਨਾਕਿਆਂ ਦਾ ਜਾਇਜ਼ਾ ਲਿਆ ਗਿਆ ਤੇ ਪੁਲਸ ਅਧਿਕਾਰੀਆਂ ਨੂੰ ਬਰੀਫ ਵੀ ਕੀਤਾ ਗਿਆ ਤੇਵਾਣਾ ਦੀ ਚੈਕਿੰਗ ਦੇ ਲਈ ਜਿਹੜਾ ਖਾਸ ਕਰਕੇ ਕਿਹਾ ਗਿਆ ਕਿਉਂਕਿ ਜਿਸ ਜਗ੍ਹਾ ਤੇ ਪੁਲ ਬਣੇ ਨੇ ਉਹਨਾਂ ਦੇ ਉੱਪਰ ਸੰਵੇਦਨਸ਼ੀਲਤਾ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਕੀਤੀ ਗਈ ਹੈ ਤੇ ਐਸਐਸਪੀ ਨੇ ਕਿਹਾ ਹੈ ਕਿ ਆਪਰੇਸ਼ਨ ਸੰਧੂਰ ਤੋਂ ਬਾਅਦ ਜੋਨ ਐਕਟੀਵਿਟੀ ਜਿਹੜੀ ਹੈ ਬਹੁਤ ਜ਼ਿਆਦਾ ਕੱਟੀ ਹੈ ਤੇ ਹੋਰ ਕੀ ਕੁਝ ਜਾਣਕਾਰੀ ਇਸ ਮੌਕੇ ਤੇ ਐਸਐਸਪੀ ਗੁਰਦਾਸਪੁਰ ਨੇ ਸਾਂਝੀ ਕੀਤੀ ਹੈ ਆਪ ਦੇਖਦੇ ਆਏ ਖਬਰ ਸਾਡੇ ਵੱਲੋਂ ਜਿਹੜਾ ਹੈਗਾ ਡਿਸਟ੍ਰਿਕਟ ਸੀਲਿੰਗ ਦਾ ਜਿਹੜਾ ਪਲਾਨ ਅਸੀਂ ਜਿਹੜਾ ਹੈਗਾ ਇਨੀਸ਼ੀਏਟ ਕੀਤਾ ਹੈਗਾ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜਾ ਕ੍ਰਾਈਮ ਨੂੰ ਬੁਖਤਮ ਕਰਨ ਵਾਸਤੇ ਲਾਣ ਆਰਡਰ ਮੇਨਟੇਨ ਕਰਨ ਵਾਸਤੇ ਅਸੀਂ ਲਗਾਤਾਰ ਜਿਹੜਾ ਹੈਗਾ ਸਾਡੀ ਜਿਹੜੀ ਪੋਸਟਿਵ ਵਿਜ਼ਿਬਿਲਟੀ ਹੈ ਉਹਨੂੰ ਜਿਹੜਾ ਹੈਗਾ ਮੇਨਟੇਨ ਕਰ ਰਹੇ ਹੈਗੇ ਇਸ ਕਰਕੇ जिले के सारे कस्टर अफसरस ओल एस पीज़ ओल डी एस पीज ओल एस एच ओज ओल चौख इन सारे लगभग थर्टी फाइव जड़े नाका पॉइंट है पैंतीस जगह नाकेबंदी असी की हैगी जिले के सारे जेड एंट्री पॉइंट है असी वो चैक कर रहे हैं सिटी के जिन्हें भी सिटीज़ हैगी दिना नगर दिना नगर इस तू अलावा धारीवाल कलानोर गुरदासपुर शहर तो जेडे तो मेजर चे चे चेक, चेक पॉइंट्स है ਔਰ ਜਿਹੜੇ ਜਿਹੜੇ ਮੇਜਰ ਜਿਹੜੇ ਪੁੱਲ ਹੈਗੇ ਉੱਥੇ ਅਸੀਂ ਨਾਕਾਬੰਦੀ ਕੀਤੀ ਹੈਗੀ ਅਸੀਂ ਜੀ ਚੈੱਕ ਕਰੇ ਹੈਗੇ ਸੋ ਥੈਟ ਕਿ ਅਸੀਂ ਜਿਹੜਾ ਪਬਲਿਕ ਦਾ ਕੰਫੀਡੈਂਸ ਹੈ ਉਹ ਬੂਸਟ ਕਰ ਸਕੀਏ ਅਤੇ ਨਾਲ ਨਾਲ ਹੀ ਜਿਹੜਾ ਕ੍ਰਾਈਮ ਦੇ ਵਿੱਚ ਹੈਗਾ ਅਸੀਂ ਜਿਹੜਾ ਹੈਗਾ ਜਿਹੜੇ ਕ੍ਰਿਮੀਨਲ 엘ਿਮੈਂਟਸ ਹੈਗਾ ਕਿਉਂਕਿ ਇਹਦੇ ਵਿੱਚ ਇਨ ਬਿਟਵੀਨ ਜਿਹੜੇ ਸਾਨੂੰ ਰੂਟੀਨ ਚ ਇਨਫੋਰਮੇਸ਼ਨ ਵੀ ਆਂਦੀ ਹੈ ਕਿ ਤੋਂ ਉਹਦੇ ਚ ਵੀ ਅਸੀਂ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਜੁਨਾ ਗੁਰਦਸਪੁਰ ਵੱਲੋਂ ਜਿਹੜਾ ਹੈਗਾ ਆ ਜਿਹੜਾ ਚਲਾਇਆ ਜਾ ਰਿਹਾ ਹੈ ਇਸ ਤੋਂ ਸਰ ਆਪਣਾ ਬਾਰਡਰ ਏਰੀਆ ਹੈਗਾ ਪਰ ਡਰੋਨ ਐਕਟੀਵਿਟੀ ਬਤੀ ਕਰ ਮਾਰਦੀ ਹੈਗੀ ਉਹਦੇ ਵਾਸਤੇ ਕੁਝ ਖਾਸ ਕੀਤਾ ਬਲ ਰਿਪੋਰਟ ਨੇ ਦੇਖੋ ਜੀ ਇੱਕ ਚੀਜ਼ ਹੈ ਆਪਰੇਸ਼ਨ ਸਿੰਧੂਰ ਦੇ ਬਾਅਦ ਡਰੋਨ ਐਕਟੀਵਿਟੀ ਸਪੈਸ਼ਲੀ ਤੁਸੀਂ ਕੋਸਟ ਬਾਰਡਰ ਕਹ ਰਹੀ ਹੈ ਉਹ ਹਾਲੇ ਤੱਕ ਜਿਹੜਾ ਹੈਗਾ ਉਹਦੇ ਚ ਸਿਗਨੀਫੀਕੈਂਟ ਡ੍ਰੋਪ ਜਿਹੜਾ ਦੇਖਿਆ ਗਿਆ ਹੈਗਾ ਉਹਦੇ ਬਾਅਦ ਕੋਈ ਮੇਜਰ ਡਰੋਨ ਐਕਟੀਵਿਟੀ ਸਾਹਮਣੇ ਨਹੀਂ ਆਈ ਹੈਗੀ ਬਾਕੀ ਉਸ ਲਈ ਜਿਹੜੇ ਸਾਡੇ ਸੈਕੰਡ ਡਿਫੈਂਸ ਡੇ ਨਾਕਾ ਜਿਹੜੇ ਹੈਗੇ ਇਨ ਪਲੇਸ ਹੈਗੇ ਅਸੀਂ ਬੀਐਸਐਬ ਦੇ ਨਾਲ ਵੀ ਦਰੇ ਇਵਨਿੰਗ ਦੇ ਵਿੱਚ ਨਾਈਟ ਦੇ ਵਿੱਚ ਜੁਆਇੰਟ ਨਾਕਾ ਵਰਦੀ ਹੈ ਉਹ ਅੱਛੀ ਬੋਡਰ ਏਰੀਆ ਦੇ ਵਿੱਚ ਕਰਦੇ ਹੈਗੇ ਸਾਡੇ ਜਿਹੜੇ ਗ੍ਰਸਰ ਆਫਸਰਸ ਹੈਗੇ ਉਹ ਵੀ ਜਿਹੜੇ ਹੈਗੇ ਰਾਤ ਨੂੰ ਜਿਹੜੇ ਹੈਗੇ ਉਹ ਗਸ਼ਟੇ ਵਹਿੰਦੇ ਹੈਗੇ ਮੇਰੇ ਵੱਲੋਂ ਵੀ ਪਿਛਲੇ 3-4 ਦਿਨਾਂ ਦੇ ਵਿੱਚ ਰਾਤ ਨੂੰ ਵੀ ਜਿਹੜਾ ਹੈਗਾ ਸ਼ਹਿਰ ਦੀ ਚੈਕਿੰਗ ਕੀਤੀ ਗਈ ਸੀ ਮੇਨ ਮੇਨ ਮੇਰੇ ਵੱਲੋਂ ਦੋ ਪੁਲਿਸ ਥਾਣਾ ਹੈਗੇ ਦਿਨਾਨਗਰ ਅਤੇ ਜਿਹੜੇ ਸਿਟੀ ਥਾਣੇ ਦਾ ਜਿਹੜਾ ਹੈਗਾ ਕ੍ਰਾਈਮ ਜਿਹੜਾ ਹੈਗਾ ਉਹ ਪਰਸਨਲੀ ਆਯੋਦਨਾਲ ਗੱਲ ਕਰਕੇ ਹਰ ਇੱਕ ਕੇਸ ਬਾਰੇ ਜੜੀ ਹੈਗੀ ਗੱਲਬਾਤ ਕੀਤੀ ਗਈ। ਤਾਂ ਸਾਡੇ ਵੱਲੋਂ ਆ ਸਾਰੇ ਜਿਹੜੇ ਵੀ ਹੈਗੇ ਸਾਡੀ ਪਿੰਡੇ ਦੀ ਨਿਊਕਲੀਅਰ ਕਰਨ ਵਾਸਤੇ ਸਾਡੇ ਲਾਰਨੋਡਰ ਨੂੰ ਮੈਂਟੇਨ ਕਰਨ ਵਾਸਤੇ ਸਾਰੇ ਜਿਹੜਾ ਐਫਰਟਸ ਹੈ ਉਹ ਦਿਲਾਪਲੀਸ ਵੱਲੋਂ ਕੀਤਾ ਜਾ ਰਿਹਾ ਹੈ। ਸਰ ਇੱਕ ਲੋਕਾਂ ਵਿੱਚ ਗੱਲ ਹੈਗੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਪਟਾਲਾ ਦੇ ਵਿੱਚ ਦੇ ਮੋਬਾਈਲ ਸਿਗਨਲ ਚ ਹੁੰਦੇ ਨੇ ਜਾਂ ਗਵਾਚ ਜਾਂਦੇ ਨੇ। ਉਸ ਸਮਾਗਮ ਕਰਕੇ ਹੁਣ ਤੱਕ ਹਜ਼ਾਰ ਫੋਨ ਵਾਪਸ ਕਰ ਚੁੱਕੇ ਨੇ। ਜਿਹੜਾ ਗੁਰਦਾਸਪੁਰ ਦੇ ਵਿੱਚ ਵੀ 올 ਰੈਡੀ ਦੇਖੋ ਇਹਦੇ ਵਿੱਚ ਵੀ 올 ਰੈਡੀ ਅਸੀਂ ਜਿਹੜਾ ਹੈਗਾ ਸਪੁਰਦਾਵੀ ਦੇ ਵਿੱਚ ਇਹਨਾਂ ਨੂੰ ਦੇ ਜਿਹੜਾ ਹੈਗਾ ਇਹਨਾਂ ਨੂੰ ਦੇਈ ਇਹਦਾ ਪੋਰਟਲ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਥਾਣਾ ਪੱਧਰ ਤੇ ਅਸੀਂ ਜਿਹੜਾ ਹੈਗਾ ਜਿਹੜੇ ਹੈਗੇ ਇਹਨਾਂ ਨੂੰ ਫੋਨ ਜਾਂ ਅਦਰ ਇਸ ਤੋਂ ਇਲਾਵਾ ਆਜਿਸੀ ਫੋਨ ਤੋਂ ਰਿਲੇਟਡ ਨਹੀਂ ਹੈ ਅਦਰ ਜਿ ਜਿੰਨੀ ਵੀ ਕੇਸ ਪ੍ਰੋਪਰਟੀ ਚ ਹੈਗੀ ਵੱਖ-ਵੱਖ ਕੇਸਿਸ ਦੀ ਉਹ ਵੀ ਅਸੀਂ ਜੋ ਐਸ ਪਰ ਜੋ ਲਾ ਹੈ ਉਹ ਅਸੀਂ ਡਿਸਕਸ ਕਰ ਰਹੇ ਹਾਂ ਕਿ ਸੋਸ਼ਲ ਮੀਡੀਆ ਸਰਕਾ ਵੀ ਜਿਹੜੀ ਬਾਤ ਚੱਲਦੀ ਪਈ ਹੈ ਗੈਸਟਰੀ ਉਹ ਤੇ ਆਪਣੇ ਗਰਦਾਪੁਰ ਦੀ ਗੱਲ ਕੀਤੀ ਹੈ ਲਗਾਤਾਰ ਨਜ਼ਰ ਆ ਗਈ ਹੈ ਸਾਈਬਰ ਕਿਚ ਦੇਖੋ ਜੀ ਸਾਡੇ ਇੱਥੇ ਪੂਰਾ ਸੋਸ਼ਲ ਮੀਡੀਆ मोनीटरिंग की जा रही हैगी पाँच सोशल मीडिया पर कई वीडियो भी वायरल तो होए थे आर्म्स तो रिलेटेड उसी जरा लीगल एक्शन भी लिया एंड इसको तो अलावा जगा उन्होंने अरेस्ट भी किया गया तो ए गुरदपुर पुलिस पूरी मुस्तैद हैगी एंड कोई भी व्यक्ति अगर इलीगली जरा सोशल मीडिया का मिसयूज करेगा तो वेद खिलाफ लीगल कार्रवाई होगी